ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੇ ਜ਼ਖਮੀ ਸਰੀਰ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖਿਆ, ਇਹ ਰੋਡ ਸਾਈਡ ਤੇ ਇੱਕ ਰਜਾਈ ਦੇ ਵਿੱਚ ਪਿਆ ਇੱਕ ਜਿੰਦਾ ਲਾਸ਼ ਦੀ ਤਰ੍ਹਾਂ ਇੱਕ ਇਨਸਾਨ ਆ ਜੀ। ਤੇ ਉਹਦੇ ਕੋਲ ਦੀ ਸਾਡੀ ਸਮਾਜ ਦੇ ਮੋਢੀ, ਪ੍ਰਬੰਧਕ, ਨੁਮਾਇੰਦੇ ਜਾਂ ਅਸੀਂ ਸਮਾਜ ਦੇ ਜਿਹੜੇ ਅੰਗ ਆ, ਮੁੱਖ ਨਾਗਰਿਕ, ਸਭ ਲੰਘੀ ਜਾਂਦੇ ਆ ਕੋਲ ਦੀ ਗੱਡੀਆਂ ਕਾਰਾਂ ਦੇ ਉੱਪਰ ਦੀ ਜੀ, ਪਰ ਕੋਈ ਨਹੀਂ ਪੁੱਛ ਰਿਹਾ ਜੀ, ਕੋਈ ਨਹੀਂ ਦੇਖ ਰਿਹਾ ਸੀ। ਇਸ ਰਾਜੂ ਨਾਮ ਦੇ ਸ਼ਖਸ ਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਸਰਾਭਾ ਨਗਰ ਵਾਲਾ ਪੁਲ ਆ ਜਿਹੜਾ, ਇੱਕ ਸਾਈਡ ਭਾਈ ਰਣਧੀਰ ਸਿੰਘ ਨਗਰ ਤੇ ਦੂਸਰੀ ਸਾਈਡ ਸਰਾਭਾ ਨਗਰ, ਦੋਨੇ ਲੁਧਿਆਣੇ ਸ਼ਹਿਰ ਦਾ ਪੂਰਾ ਪੌਸ਼ ਏਰੀਆ, ਤੇ ਉੱਥੇ ਪਿਆ ਸੀ ਇਹ ਵੀਰ ਪਿਛਲੇ ਡੇਢ ਮਹੀਨੇ ਤੋਂ ਕਰੀਬ। ਇਹਦੀ ਕਿਸੇ ਵਜ੍ਹਾ ਦੇ ਨਾਲ ਦੱਸਦੇ ਆ ਉੱਥੋਂ ਦੇ ਆਸ-ਪਾਸ ਦੇ ਲੋਕ ਵੀ ਇਹਨੇ ਆਪਣੇ ਕੱਪੜਿਆਂ ਨੂੰ ਕਿਤੇ ਅੱਗ ਲੱਗ ਗਈ, ਇਹਦੇ ਮੈਂਟਲੀ ਅਪਸੈਟ ਸੀ ਵੀਰ, ਦੋਨੇ ਲੱਤਾਂ ਮੱਚ ਗਈਆਂ, ਹੱਥ ਮੱਚ ਗਏ ਤੇ ਮੈਂਟਲੀ ਪ੍ਰੋਪਰ ਠੀਕ ਨਾ ਹੋਣ ਕਰਕੇ ਸੜਕ ਤੇ ਪਿਆ ਆਪਣੀ ਜ਼ਿੰਦਗੀ ਨਰਕ ਤੋਂ ਵੀ ਬਦਤਰ ਹਾਲਾਤਾਂ ਦੇ ਵਿੱਚ ਗੁਜ਼ਾਰ ਰਿਹਾ ਸੀ। ਤੁਸੀਂ ਜ਼ਰੂਰ ਅੱਜ ਦੀ ਇਸ ਵੀਡੀਓ ਨੂੰ ਦੇਖ ਕੇ ਪਲੀਜ਼ ਅੰਦਾਜ਼ਾ ਲਾਇਓ, ਸੋਚਿਓ, ਤਾਂ ਜੋ ਤੁਹਾਨੂੰ ਕਦੇ ਕੋਈ ਇਦਾਂ ਦਾ ਜਿਹੜਾ ਇਨਸਾਨ ਮਿਲਦਾ ਇਦਾਂ ਕੰਕਰੀਟ ਦੇ ਉੱਪਰ, ਪੱਥਰਾਂ ਦੇ ਉੱਪਰ ਪਿਆ, ਫੁੱਟਪਾਥ ਦੇ ਉੱਪਰ ਪਿਆ, ਤਾਂ ਪਲੀਜ਼ ਉਹਦੀ ਮਦਦ ਜ਼ਰੂਰ ਕਰਿਆ ਕਰੋ। ਤੇ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ। ਦੇਖੋ ਰਾਜੂ ਦੇ ਲੱਤਾਂ ਦੇ ਉੱਪਰ ਕਿੱਡੇ ਕਿੱਡੇ ਜ਼ਖਮ ਆ, ਬਿਨਾਂ ਕੱਪੜਿਆਂ ਤੋਂ ਪਿਆ ਸੀ। ਆ ਤੇੜ ਵੀ ਕੱਪੜਾ ਸੀ ਬੰਨਿਆ ਜਾ ਕੇ ਸਾਡੇ ਇਹਨਾਂ ਕਲਯੁਗੀ ਸਰੀਰਾਂ ਤੋਂ ਵਾਹਿਗੁਰੂ ਨੇ ਸੇਵਾ ਲਈ। ਦੇਖੋ ਪੈਰ ਦੀਆਂ ਨਾੜਾਂ ਬਾਹਰ ਆਈਆਂ ਪਈਆਂ ਸੀ, ਦੋਨੇ ਪੱਟ ਜਲੇ ਹੋਏ ਸੀ, ਬਾਂਹ ਪੂਰੀ ਜਲੀ ਹੋਈ ਸੀਗੀ। ਤੇ ਸਾਡਾ ਸਿਸਟਮ ਵੀ ਕੁਝ ਨਹੀਂ ਕਰ ਰਿਹਾ, ਸਾਡਾ ਸਮਾਜ ਵੀ ਕੁਝ ਨਹੀਂ ਕਰ ਰਿਹਾ। ਇਸੇ ਜਗ੍ਹਾ ਤੇ ਹੀ ਚਾਰ ਕੁ ਦਿਨ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਬਹੁਤ ਭਾਰਾ, ਕਾਰ ਡਿੱਗ ਪਈ ਸੀ ਨਹਿਰ ਦੇ ਵਿੱਚ, ਚਾਰ ਮੈਂਬਰ ਇੱਕੋ ਪਰਿਵਾਰ ਦੇ ਇਸ ਦੁਨੀਆ ਤੋਂ ਕੂਚ ਕਰ ਗਏ ਸੀ ਵਿਚਾਰੇ। ਤੇ ਉਸ ਟਾਈਮ ਸਾਰਾ ਪ੍ਰਸ਼ਾਸਨ, ਸਾਰਾ ਅਮਲਾ ਸਾਡੇ ਲੁਧਿਆਣੇ ਦਾ ਇਸ ਜਗ੍ਹਾ ਤੇ ਆਇਆ ਸੀਗਾ, ਪਰ ਉਹਨਾਂ ਨੇ ਵੀ ਇਸ ਵੱਲ ਨਹੀਂ ਦੇਖਿਆ, ਇਸ ਵੀਰ ਦੇ ਵੱਲ ਜਮਾਂ ਬਿਲਕੁਲ ਧਿਆਨ ਨਹੀਂ ਦਿੱਤਾ। ਦੇਖੋ ਕਿਵੇਂ ਗੱਡੀਆਂ ਹਾਰਨ ਮਾਰ ਮਾਰ ਕੇ ਲੰਘੀ ਜਾਂਦੇ ਨੇ, ਹਰੇਕ ਨੂੰ ਦੌੜ ਲੱਗੀ ਹੋਈ ਆ ਪਤਾ ਨਹੀਂ ਕਿੱਥੇ ਜਾਣ ਦੀ, ਪਰ ਇਸ ਵੀਰ ਦਾ ਕੋਈ ਸਾਰ ਨਹੀਂ ਲੈ ਰਿਹਾ। ਤੇ ਸਾਡਾ ਸਿਸਟਮ, ਸਾਡਾ ਸਰਕਾਰੀ ਤੰਤਰ ਉਹ ਤਾਂ ਫੇਲ ਹੋਇਆ ਹੀ ਹੋਇਆ। ਸਾਡਾ ਐਡੀ ਵੱਡੀ ਸਿਰਮੌਰ ਜਥੇਬੰਦੀ ਸਾਡੀ ਐਸ ਜੀ ਪੀ ਸੀ, ਸ਼੍ਰੋਮਣੀ ਕਮੇਟੀ, ਗੁਰੂ ਘਰਾਂ ਦੇ ਪ੍ਰਬੰਧ ਪੂਰੇ ਹਿੰਦੁਸਤਾਨ ਦੇ, ਪੂਰੇ ਵਰਲਡ ਦੇ ਦੇਖ ਰਹੇ ਨੇ ਉਹ। ਕਰੋੜਾਂ ਅਰਬਾਂ ਦਾ ਬਜਟ ਆ ਉਹਨਾਂ ਦਾ। ਅਸੀਂ ਬੇਨਤੀ ਕਰਦੇ ਹਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਪੰਜਾਬ ਦੇ ਵਿੱਚ ਘੱਟੋ ਘੱਟ ਪੰਜ ਸੱਤ ਇੱਦਾਂ ਦੇ ਸ਼ੈਲਟਰ ਬਣਾਏ ਜਾਣ ਜਿੱਥੇ ਇੱਦਾਂ ਦੇ ਬੰਦਿਆਂ ਨੂੰ ਤਾਂ ਘੱਟੋ ਘੱਟ ਓਟ ਆਸਰਾ ਮਿਲ ਸਕੇ ਜੀ। ਇੱਦਾਂ ਦੇ ਇਨਸਾਨਾਂ ਨੂੰ, ਇਨਸਾਨੀਅਤ ਜਿੱਥੇ ਖਤਮ ਹੁੰਦੀ ਜਾ ਰਹੀ ਆ ਉੱਥੇ ਉਹਨੂੰ ਬਚਾਇਆ ਜਾਵੇ, ਕਿਉਂਕਿ ਜਦ ਜਦੋਂ ਇਨਸਾਨੀਅਤ ਖਤਮ ਹੁੰਦੀ ਹੈ ਨਾ ਜੀ, ਤਾਂ ਇੱਦਾਂ ਦੇ ਇਨਸਾਨ ਵਿਚਾਰੇ ਇਹਨਾਂ ਹਾਲਾਤਾਂ 'ਚ ਪਹੁੰਚ ਜਾਂਦੇ ਆ। ਸਾਡੇ ਗੁਰੂ ਸਾਹਿਬ ਨੇ ਵੀ ਸਾਨੂੰ ਤਾਂ ਇਹੀ ਸਿਖਾਇਆ, ਭਾਈ ਕਨ੍ਹਈਆ ਜੀ ਨੇ ਸਾਨੂੰ ਕਿੱਡੀ ਵੱਡੀ ਇੱਕ ਵਿਰਾਸਤ ਦਿੱਤੀ ਆ। ਸ਼੍ਰੀ ਗੁਰੂ ਨਾਨਕ ਪਾਤਸ਼ਾਹ ਨੇ ਵੀਹਾਂ ਰੁਪਈਆਂ ਦੇ ਵਿੱਚ ਚਲਾਇਆ ਹੋਇਆ ਲੰਗਰ ਅੱਜ ਅਰਬਾਂ ਖਰਬਾਂ ਦੇ ਵਿੱਚ ਚੱਲ ਰਿਹਾ ਵਾ, ਜਿਹਦੇ ਕਰਕੇ ਇੱਦਾਂ ਦੇ ਲੋੜਵੰਦਾਂ ਦਾ ਜਿਹੜਾ ਪੇਟ ਭਰਿਆ ਜਾਂਦਾ। ਇੱਥੇ ਪਏ ਨੂੰ ਇਸ ਵੀਰ ਨੂੰ ਕੋਈ ਕੇਲੇ ਦੇ ਜਾਂਦਾ, ਕੋਈ ਦੁੱਧ ਦੇ ਜਾਂਦਾ, ਕੋਈ ਦਸ ਰੁਪਏ ਦੇ ਗਿਆ, ਕੋਈ ਪੰਜ ਰੁਪਏ ਦੇ ਗਿਆ, ਪਰ ਜਿਹੜਾ ਇਹਦਾ ਬਣਦਾ ਹੱਕ ਆ ਉਹ ਕਿਸੇ ਨੇ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਬੇਨਤੀ ਕਰਦੇ ਹਾਂ ਵੀ ਇੱਦਾਂ ਦੇ ਹਾਲਾਤਾਂ ਦੇ ਵਿੱਚ ਪਏ ਇਨਸਾਨਾਂ ਦੀ ਸੁੱਧ ਲਿਆ ਕਰੀਏ ਜ਼ਰੂਰ, ਸਾਰੇ ਰਲ ਮਿਲ ਕੇ ਆਪਣੇ ਆਪ ਨੂੰ ਬਦਲੀਏ, ਫਿਰ ਸਮਾਜ ਨੂੰ ਬਦਲੀਏ, ਫਿਰ ਸਿਸਟਮ ਨੂੰ ਬਦਲੀਏ, ਨਹੀਂ ਤਾਂ ਇੱਦਾਂ ਹੀ ਜ਼ਿੰਦਗੀਆਂ ਸੜਕ ਤੇ ਰੁਲਦੀਆਂ ਰਹਿਣਗੀਆਂ।
ਪਰ ਇਦਾਂ ਦੇ ਇਨਸਾਨ ਆਹ ਰੱਬ ਦੀਆਂ ਬਣਾਈਆਂ ਮੂਰਤੀਆਂ ਅਸੀਂ ਮੱਚੀਆਂ ਹੋਈਆਂ ਸੜਕਾਂ ਦੇ ਉੱਪਰ ਜ਼ਿੰਦਗੀ ਇੱਕ ਜਾਨਵਰਾਂ ਵਾਂਗ ਜਿਉਣ ਲਈ ਮਜਬੂਰ ਕਰ ਰਹੇ ਆ।
महाराज मेरी बात।
ਇੱਕ ਮਹੀਨੇ ਤੋਂ ਕਰੀਬ ਇੱਥੇ ਪਿਆ ਵੀਰ, ਇਹ ਮੈਂਟਲੀ ਪ੍ਰੋਬਲਮ ਆ, ਠੀਕ ਨਹੀਂ, ਅੱਖਾਂ ਪੀਲੀਆਂ ਹੋਈਆਂ ਪਈਆਂ, ਜੌਂਡਰਸ ਦੀ ਸ਼ਿਕਾਇਤ ਲੱਗਦੀ ਆ, ਬੁਖਾਰ ਤਪ ਰਿਹਾ ਪਿੰਡਾ ਪੂਰਾ ਬੁਖਾਰ ਦੇ ਨਾਲ।
अच्छा सोने दिया है, एक आवाज में तोड़ा देता हूँ।
ਪਰ ਸਾਡੇ ਅਸੀਂ ਕੀ ਕਰ ਰਹੇ ਆ? ਆ ਕੇਲੇ, ਕੋਈ ਕੇਲੇ ਦੇ ਗਿਆ ਆ, ਕੋਈ ਦੁੱਧ ਦੇ ਗਿਆ ਪੈਕਟ।
चल।
ਤੁਸੀਂ ਦੱਸੋ ਇਹ ਦੁੱਧ ਦਾ ਕੀ ਕਰੂਗਾ ਬੰਦਾ? ਇਹਨੂੰ ਇਲਾਜ ਦੀ ਲੋੜ ਆ। ਕੋਈ ਸਬਜ਼ੀ, ਕੋਈ ਬ੍ਰੈਡ, ਕੋਈ
अरे अरे
ਬਿਸਕਟ, ਕੋਈ ਦਸ ਰੁਪਈਏ ਵੀ ਸੱਟ ਜਾਂਦਾ ਇਹਦੇ ਤੇ।
उधर लग यार।
ਕੀ ਇਹ ਦਸ ਦਸ ਰੁਪਈਏ ਨਾਲ ਠੀਕ ਹੋ ਜੂ? ਕੀ ਇਹ ਤੁਹਾਡੇ ਪੰਜ ਰੁਪਏ ਦਸ ਰੁਪਏ ਦੇ ਪੁੰਨ ਦੇ ਨਾਲ ਇਹਦੀ ਜ਼ਿੰਦਗੀ ਬਦਲ ਜੂ?
देखो।
ਠੀਕ ਹੈ, ਇੱਕ ਇਨਸਾਨ ਨਹੀਂ ਕੁਝ ਕਰ ਸਕਦਾ, ਪਰ ਅਸੀਂ ਆਵਾਜ਼ ਤਾਂ ਉਠਾ ਸਕਦੇ ਹਾਂ ਨਾ ਇਹਨਾਂ ਦੀ ਖਾਤਰ। ਠੀਕ ਆ, ਤੁਸੀਂ ਆਪਦੇ ਘਰੇ ਤਾਂ ਲਿਜਾ ਕੇ ਰੱਖ ਨਹੀਂ ਸਕਦੇ ਇਹਨਾਂ ਨੂੰ, ਪਰ ਅਸੀਂ ਉਹ ਨੁਮਾਇੰਦੇ ਜਦੋਂ ਸਾਡੇ ਤੋਂ ਵੋਟ ਮੰਗਣ ਆਉਂਦੇ ਆ, ਅਸੀਂ ਉਹਨਾਂ ਨੂੰ ਪੁੱਛ ਸਕਦੇ ਆ ਵੀ ਜਿਹੜੇ ਲਵਾਰਸ ਬੰਦੇ ਸੜਕਾਂ ਤੇ ਪਏ ਆ, ਨਾ ਤਾਂ ਉਹਨਾਂ ਦੀ ਕੋਈ ਵੋਟ ਆ, ਨਾ ਉਹਨਾਂ ਦੀ ਕੋਈ ਯੂਨੀਅਨ ਆ, ਵੀ ਉਹਨਾਂ ਦਾ ਕੌਣ ਵਾਰਸ ਆ, ਉਹਨਾਂ ਲਈ ਤੁਸੀਂ ਕੀ ਕਰਦੇ ਹੋ? ਸਾਡੇ ਲੁਧਿਆਣੇ ਸ਼ਹਿਰ 'ਚ ਕੋਈ ਸ਼ੈਲਟਰ ਨਹੀਂ ਇਦਾਂ ਦਾ ਜਿੱਥੇ ਇਦਾਂ ਦੇ ਬੰਦੇ ਨੂੰ ਜਾ ਕੇ ਰੱਖਿਆ ਜਾਵੇ। ਇਸ ਟਾਈਮ ਇੱਕ ਸੌ ਅੱਠ ਐਂਬੂਲੈਂਸ ਨੂੰ ਫੋਨ ਕਰ ਦਿੰਦੇ ਆ, ਉਹ ਇਹਨੂੰ ਸਿਵਲ ਹਸਪੀਟਲ ਲੈ ਜਾਣਗੇ ਚੱਕ ਕੇ। ਉੱਥੇ ਸਿਵਲ ਵਾਲਿਆਂ ਨੇ ਇਹਨੂੰ ਸੰਭਾਲਣਾ ਨਹੀਂ, ਪਾਰਕ 'ਚ ਪਿਆ ਮਰ ਜੂ ਇਹ, ਇੱਥੇ ਵੀ ਪਿਆ ਮਰ ਜਾਣਾ।
ਜਿਉਂਦੇ ਨੂੰ ਕਿਸੇ ਨੇ ਨਹੀਂ ਚੱਕਣਾ, ਜਦੋਂ ਮਰ ਗਿਆ ਇਹਦੀ ਡੈੱਡ ਬੋਡੀ ਇੱਕ ਘੰਟੇ ਦੇ ਵਿੱਚ ਚੱਕ ਕੇ ਲੈ ਜਾਣੀ ਹੈ ਸਿਸਟਮ ਨੇ ਸਾਡੇ ਨੇ, ਪਰ ਜਿਉਂਦੇ ਨੂੰ ਨਹੀਂ ਚੱਕਦੇ। ਇਸ ਕਰਕੇ ਸਾਨੂੰ ਬਦਲਣ ਦੀ ਲੋੜ ਆ, ਸਾਨੂੰ ਸਿਸਟਮ ਨੂੰ, ਆਪਦੇ ਆਪ ਨੂੰ ਬਦਲਣ ਦੀ ਲੋੜ ਆ। ਸ਼ੁਰੂਆਤ ਸਾਨੂੰ ਆਪਦੇ ਆਪ ਤੋਂ ਕਰਨੀ ਚਾਹੀਦੀ ਆ, ਨਹੀਂ ਤਾਂ ਇਨਸਾਨੀਅਤ ਇਦਾਂ ਹੀ ਤਿਲ ਤਿਲ ਮਰਦੀ ਰਹੂਗੀ।
थोड़ा ऊपर डालिए, ऊपर
ਗੰਦੇ ਕੱਪੜਿਆਂ 'ਚ ਪੱਥਰਾਂ ਦੇ ਉੱਪਰ ਜਲਿਆ ਹੋਇਆ ਬੰਦਾ ਵਿਚਾਰਾ ਇਦਾਂ ਜ਼ਿੰਦਗੀ ਕੱਟੀ ਜਾਊਗਾ।
ऊपर डालो तो।
ਪਤਾ ਨਹੀਂ ਉਹ ਦਿਨ ਵੀ ਜ਼ਿਆਦਾ ਦੂਰ ਨਹੀਂ, ਸਾਡੇ ਨਾਲ ਵੀ ਇਹ ਹਾਲਾਤ ਪੈਦਾ ਹੋ ਜਾਣਗੇ, ਉਹ ਜ਼ਿਆਦਾ ਟਾਈਮ ਦੂਰ ਨਹੀਂ। ਅੱਜ ਇਹ ਵੀ ਕਿਸੇ ਟਾਈਮ ਵਧੀਆ ਪਰਿਵਾਰ ਨੂੰ, ਇਹ ਵੀ ਕਿਸੇ ਟਾਈਮ ਵਧੀਆ ਸਮੇਂ ਨੂੰ ਬਤੀਤ ਕਰਦਾ ਹੋਊਗਾ, ਪਰ ਅੱਜ ਇੱਥੇ ਪਿਆ ਵਾ। ਸਾਡਾ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ ਆ ਜੀ, ਬਿਆਸੀ ਅੱਠ ਸੌ ਅਠਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ ਆ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਸਾਂਝੀ ਕਰ ਸਕਦੇ ਹੋ। ਇਸ ਜਲੇ ਹੋਏ ਇਨਸਾਨ ਨਾਲ, ਇਸ ਜਾਨਵਰਾਂ ਤੋਂ ਮਾੜੇ ਹਾਲਾਤ ਵਿੱਚ ਪਹੁੰਚੇ ਹੋਏ ਇਨਸਾਨ ਨਾਲ ਜੇ ਕੋਈ ਸੰਬੰਧ ਰੱਖਦਾ, ਜੇ ਕੋਈ ਜਾਣਕਾਰੀ ਰੱਖਦਾ, ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕੋਈ ਇਦਾਂ ਦੇ ਇਨਸਾਨ ਇਦਾਂ ਦੀ ਜ਼ਿੰਦਗੀਆਂ ਨਾ ਜਿਉਣ। ਅਸੀਂ ਅਵੇਅਰ ਹੋ ਜਾਈਏ, ਅਸੀਂ ਥੋੜ੍ਹੇ ਜਿਹੇ ਵੀ ਆਪਦੇ ਆਪ ਨੂੰ ਬਦਲ ਲਈਏ, ਘੱਟੋ ਘੱਟ ਇਦਾਂ ਇਨਸਾਨ ਨੂੰ ਜ਼ਿੰਦਗੀ ਜਾਨਵਰਾਂ ਵਾਂਗ ਜਿਉਣੀ ਨਾ ਪਵੇ। ਖੂਨ ਇਹਦਾ ਵੀ ਉਹੀ ਆ ਜਿਹੜਾ ਸਾਡੇ 'ਚ ਆ। ਜਾਤਾਂ ਧਰਮਾਂ ਦੇ ਵਿੱਚ ਅਸੀਂ ਵੰਡੇ ਹੋਏ ਆ, ਪਰ ਜਦ ਬੜੇ ਸਿਆਣੀ ਗੱਲ ਇੱਕ ਕਹਿੰਦਾ, ਜਦੋਂ ਬੰਦਾ ਬਿਮਾਰ ਹੁੰਦਾ ਉਹਨੂੰ ਬਲੱਡ ਦੀ ਲੋੜ ਹੁੰਦੀ ਆ, ਉਦੋਂ ਸਿਰਫ ਬਲੱਡ ਗਰੁੱਪ ਪੁੱਛਦੇ ਆ ਅਸੀਂ। ਅਸੀਂ ਜਾਤ ਪੁੱਛ ਕੇ ਬਲੱਡ ਨਹੀਂ ਲਾਉਂਦੇ ਉਦੋਂ, ਉਦੋਂ ਅਸੀਂ ਧਰਮ ਪੁੱਛ ਕੇ ਬਲੱਡ ਨਹੀਂ ਲਵਾਉਂਦੇ, ਉਦੋਂ ਸਿਰਫ ਅਸੀਂ ਗਰੁੱਪ ਮੈਚ ਕਰਦੇ ਆ। ਤੇ ਇਹ ਵੀ ਉਸੇ ਗਰੁੱਪ ਦਾ ਮਾਲਕ ਆ ਬਲੱਡ ਦੇ ਦਾ, ਜਿਹੜਾ ਤੁਹਾਡੇ ਰਗਾਂ 'ਚ ਘੁੰਮਦਾ, ਜਿਹੜਾ ਤੁਹਾਡੇ ਅੰਦਰ ਚੱਲ ਰਿਹਾ ਬਲੱਡ। ਇੰਨੀਆਂ ਕੀ ਬੇਨਤੀਆਂ, ਇੰਨੀਆਂ ਕੀ ਜਾਣਕਾਰੀਆਂ, ਆਪਦੇ ਨਾਲ ਜ਼ਰੂਰ ਉਹ ਵਤੀਰਾ ਕਰੋ ਇਨਸਾਨਾਂ ਵਾਲਾ, ਕਿਉਂਕਿ ਅਸੀਂ ਆ, ਇਹ ਸਾਡਾ ਸਮਾਂ, ਸਾਡੇ ਨਾਲ ਵੀ ਕਿਸੇ ਟਾਈਮ ਇਹ ਹੋ ਸਕਦਾ ਜੀ। ਲੁਧਿਆਣੇ ਸ਼ਹਿਰ ਦੇ ਹੱਬ ਦੇ ਵਿੱਚ ਖੜੇ ਆ, ਸਰਾਭਾ ਨਗਰ ਇਸ ਸਾਈਡ, ਇਸ ਤੇ ਬੀ ਆਰ ਨਗਰ ਆ, ਦੋਨੇ ਪਾਸੇ ਪੂਰਾ ਪੌਸ਼ ਏਰੀਆ, ਤੇ ਇੱਥੇ ਹਰ ਇੱਕ ਬੰਦੇ ਦੀ ਇੰਨੀ ਕੁ ਤਾਂ ਪਹੁੰਚ ਹੈਗੀ ਆ ਵੀ ਉਹ ਕਿਸੇ ਲੋੜਵੰਦ ਦੀ ਮਦਦ ਕਰ ਸਕੇ, ਪਰ ਦਿਲ ਤੇ ਦਿਮਾਗ ਨਹੀਂ ਇਸ ਪਾਸੇ ਨੂੰ ਚੱਲ ਰਹੇ ਸਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। राजू कैसे हो बाबा? ठीक है, हॉस्पिटल चलें?
महाराज आपका कृपा है तो बहुत।
हॉस्पिटल चलें?
आप तो दवाई भी आज दे दिया मेरा मम्मा पापा।
अरे क्या बात, अरे क्या बात,
<laughs> आप तो मेरा मम्मा पापा दवा भी दे दिया।
अरे हम भी तुम्हारे बड़े भाई जैसे हैं।
वही तो बात है ना, आप भी हमारा बाप जैसे वो बड़ा भाई है तो मेरा बाप पे दाखिल है वो भी
हॉस्पिटल में चलें?
हॉस्पिटल। आप क्या करेंगे, आप तो सही होने वाला हूँ।
अबे बिल्कुल ठीक हो जाएगा राजू, नए कपड़े, नई जिंदगी, नया बिस्तर।
<laughs> आपका आप हम दिखा देंगे चमत्कार कभी, ऐसे बात नहीं है कि हम नहीं दिखाएंगे, दिखाएंगे। हमारा नाम है जादूगर, जादूगर शंकर सम्राट।
राजू, अरे सम्राट जादूगर है तू।
<laughs> हम बड़े से बड़े ना धरती आकाश आसमान को ना जानवर बना देते हैं, मगर प्यार करने।
Manukhta Di Sewa sab ton waddi sewa ਪਰਿਵਾਰ ਵੱਲੋਂ ਅੱਜ ਦੀ ਇਹ ਕੀਤੀ ਗਈ ਇੱਕ ਛੋਟੀ ਜਿਹੀ ਸੇਵਾ। ਰਾਜੂ ਨਾਮ ਦਾ ਇੱਕ ਮੰਦਬੁੱਧੀ ਇਨਸਾਨ ਵਿਚਾਰਾ ਜੋ ਸੜਕ ਦੇ ਉੱਪਰ ਆਪਣੀ ਜ਼ਿੰਦਗੀ ਜ਼ਖਮੀ ਹਾਲਤ ਦੇ ਵਿੱਚ ਲੱਤਾਂ ਤੇ ਬਾਹਾਂ ਮੱਚੀਆਂ ਹੋਈਆਂ ਸੀਗੀਆਂ ਕੱਢ ਰਿਹਾ ਸੀ, ਤੇ ਉਹਦੀ ਜ਼ਿੰਦਗੀ ਦੇ ਵਿੱਚ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਤੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਸਾਡੇ ਤੋਂ ਕਲਯੁਗੀਆਂ ਤੋਂ ਵਾਹਿਗੁਰੂ ਨੇ ਸੇਵਾ ਲਈ ਤੇ ਦੇਖੋ ਕਿੰਨਾ ਬਦਲਾਵ ਆਉਂਦਾ। ਉਹਦੇ ਚਿਹਰੇ ਦੀ ਰੌਣਕ, ਉਹਦੀਆਂ ਗੱਲਾਂ, ਉਹਦੇ ਹਾਸਾ ਮਜ਼ਾਕ, ਯਾਨੀ ਕਿ ਜ਼ਿੰਦਗੀ ਬਦਲ ਗਈ ਜੀ ਪੰਜ ਮਿੰਟ ਦੇ ਇੱਕ ਛੋਟੇ ਜਿਹੇ ਉਪਰਾਲੇ ਨਾਲ।